ਮੈਂ ਕਦੇ ਪੰਜ ਮਹੀਨੇ ਮੈਨੂੰ ਘਰੋਂ ਕੱਢ ਦਿੰਦੇ ਸੀ, ਰਹਿੰਦੀ ਸੀ ਉੱਥੇ ਪੰਜ ਮਹੀਨੇ, ਇੱਥੇ ਪਿੰਡ ਰਹਿੰਦੀ ਸੀ। ਉਹਨਾਂ ਨੇ ਮੈਨੂੰ ਬੇਦਖਲ ਕਰਤਾ।
ਹਾਂਜੀ, ਵੀਡੀਓ ਸੁਣੀ ਆ ਜੀ। ਵੀਡੀਓ ਸੁਣ ਕੇ ਸਾਡਾ ਪਿੰਡ ਸਾਰਾ ਮੰਨ ਲਓ ਬੱਚੀ ਦੇ ਨਾਲ ਅ, ਇਸ ਗੱਲ ਤੇ ਇਕੱਤਰ ਹੋਇਆ ਵੀ ਅਸੀਂ ਇਹ ਬੱਚੀ ਨੂੰ ਇਨਸਾਫ ਦਿਵਾਵਾਂਗੇ। ਪਿੰਡ ਸਾਰੇ ਪੂਰੇ ਸੀਗੇ। ਹੁਣ ਜਿਹੜੇ ਪੜ੍ਹਾਈ ਦੇ ਸਾਰੇ ਡਾਕੂਮੈਂਟ ਆ ਉਹਨਾਂ ਕੋਲੇ ਆ ਜੀ ਰੱਖੇ ਹੋਏ, ਉਹਨਾਂ ਕੋਲੇ ਆ, ਕੁੜੀ ਨੂੰ ਡਾਕੂਮੈਂਟ ਵੀ ਨਹੀਂ ਦਿੱਤੇ ਉਹਨਾਂ ਨੇ।
ਜਿਨ੍ਹਾਂ ਨੇ ਮੇਰੀ ਜ਼ਿੰਮੇਵਾਰੀ ਚੱਕੀ ਸੀ, ਅੱਜ ਮੇਰੇ ਨਾਲ ਨਹੀਂ ਖੜੇ ਹੈਗੇ। ਉਹਨਾਂ ਨੇ ਇਹ ਕਿਹਾ ਸੀਗਾ ਕਿ ਜੇ ਇਹ ਪਰਿਵਾਰ ਤੇਰੇ ਨਾਲ ਧੋਖਾ ਕਰਦਾ ਤਾਂ ਅਸੀਂ ਤੇਰੇ ਨਾਲ ਖੜਾਂਗੇ। ਫਿਰ ਮੈਂ ਉਹਨਾਂ ਨੇ ਮੈਨੂੰ ਜਦੋਂ ਕੁੱਟਿਆ ਮਾਰਿਆ ਤਾਂ ਮੈਂ ਆਪਦੇ ਪਿੰਡ ਫੋਨ ਕੀਤਾ, ਮੈਨੂੰ ਜਥੇਬੰਦੀਆਂ ਲੈ ਕੇ ਆਈਆਂ ਸੀ ਉਦੋਂ। ਕੋਈ ਵੀ ਐਕਸ਼ਨ ਨਹੀਂ ਲਿਆ ਗਿਆ। ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਸੀ, ਪਰ ਉਹ ਹਰ ਵਾਰ ਦੀ ਤਰ੍ਹਾਂ ਉਹਨਾਂ ਨੇ ਮੇਰੇ ਨਾਲ ਮੇਰਾ ਵਿਸ਼ਵਾਸ ਤੋੜਿਆ ਹੀ ਆ। ਇਹ ਆਸਟ੍ਰੇਲੀਆ ਦੀ ਫਾਈਲ ਲੱਗਦੀ ਸੀ ਤੇ ਜਿਹੜੀ ਉਹਨਾਂ ਦੀ ਪਹਿਲੀ ਘਰ ਵਾਲੀ ਆ, ਉਹ ਆਸਟ੍ਰੇਲੀਆ ਹੀ ਗਈ ਹੋਈ ਸੀ ਤੇ ਉਹ ਕਹਿੰਦੇ ਨਹੀਂ, ਅਸੀਂ ਆਸਟ੍ਰੇਲੀਆ ਨਹੀਂ, ਅਸੀਂ ਆਪਦੀ ਕੁੜੀ ਕੋਲ ਕੈਨੇਡਾ ਭੇਜਣਾ।
ਮਾਛੀਕੇ ਪਿੰਡ ਦੀ ਰਹਿਣ ਵਾਲੀ ਜਸਪ੍ਰੀਤ ਕੌਰ ਦੇ ਨਾਲ ਉਸਦੇ ਸਹੁਰੇ ਘਰ ਦੇ ਵਿੱਚ ਕਿੰਨਾ ਜ਼ਿਆਦਾ ਧੱਕਾ ਹੋਇਆ, ਉਹ ਤਾਂ ਤੁਸੀਂ ਸੁਣ ਹੀ ਰਹੇ ਹੋ। ਪੂਰੇ ਪਿੰਡ ਸਮੇਤ ਕਈ ਜਥੇਬੰਦੀਆਂ ਉਸਦੇ ਹੱਕ ਦੇ ਵਿੱਚ ਆ ਖੜੀਆਂ ਹੋਈਆਂ ਨੇ। ਜਸਪ੍ਰੀਤ ਦੇ ਵੱਲੋਂ ਦਰਅਸਲ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਜਾਂਦੀ ਹੈ, ਜਿਸ ਦੇ ਵਿੱਚ ਉਹ ਦੱਸਦੀ ਹੈ ਕਿ ਉਸਦੇ ਸਹੁਰੇ ਪਰਿਵਾਰ ਨੇ ਉਸਦੇ ਬੈਂਡ ਦੇਖ ਕੇ ਵਿਆਹ ਕੀਤਾ ਸੀ, ਪਰ ਬਾਅਦ ਦੇ ਵਿੱਚ ਪੜ੍ਹਾਈ ਨੂੰ ਲੈ ਕੇ ਉਸ ਨੂੰ ਉਲਝਾਈ ਰੱਖਿਆ ਤੇ ਇੱਧਰ ਉਹ ਸਹੁਰੇ ਪਰਿਵਾਰ ਦੇ ਬਾਰੇ ਇਹੋ ਜਿਹੇ ਖੁਲਾਸੇ ਉਸ ਦੀਆਂ ਅੱਖਾਂ ਦੇ ਸਾਹਮਣੇ ਹੁੰਦੇ ਗਏ ਕਿ ਅੱਜ ਉਹ ਉਹਨਾਂ ਨੂੰ ਖੂਨ ਦੇ ਹੰਝੂਆਂ ਦੇ ਵਿੱਚ ਸੋਚ-ਸੋਚ ਕੇ ਰੋਣ ਦੇ ਲਈ ਮਜਬੂਰ ਹੋਈ ਪਈ ਹੈ। ਇਹ ਕੁੜੀ ਆਪਣੇ ਪਤੀ ਅਤੇ ਸਹੁਰੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਹੀ ਹੈ, ਕਿਉਂਕਿ ਉਸਦੇ ਸਹੁਰੇ ਪਰਿਵਾਰ ਨੇ ਐਡਾ ਵੱਡਾ ਧੋਖਾ ਕੀਤਾ ਹੈ ਜੋ ਕੋਈ ਵੀ ਕੁੜੀ ਕਦੇ ਬਰਦਾਸ਼ਤ ਨਹੀਂ ਕਰ ਪਾਵੇਗੀ। ਇਹੋ ਜਿਹਾ ਪਰਿਵਾਰ ਨਿਕਲਿਆ ਉਹ ਕਿ ਅੱਜ ਕੁੜੀ ਨੂੰ ਬੇਦਖਲ ਕਰ ਦਿੱਤਾ ਗਿਆ ਹੈ। ਉਸ ਦੇ ਹਾਲਾਤ ਇੰਨੇ ਮਾੜੇ ਬਣਾ ਦਿੱਤੇ ਗਏ ਨੇ ਕਿ ਬੀਤੇ ਇੱਕ ਸਾਲ ਤੋਂ ਉਸ ਦਾ ਕਹਿਣਾ ਹੈ ਕਿ ਮੈਂ ਧੱਕੇ ਖਾ ਰਹੀ ਹਾਂ, ਪਰ ਹੁਣ ਤੱਕ ਕੋਈ ਇਨਸਾਫ ਦੀ ਕਿਰਨ ਨਜ਼ਰ ਨਹੀਂ ਆ ਰਹੀ। ਪਿੰਡਾਂ ਦੇ ਪਿੰਡ ਅੱਜ ਇੱਥੇ ਇਕੱਠੇ ਹੋਏ ਨੇ। ਜਥੇਬੰਦੀਆਂ ਦਾ ਕਹਿਣਾ ਹੈ ਕਿ ਅਸੀਂ ਕੁੜੀ ਦਾ ਘਰ ਵਸਾ ਕੇ ਰਹਾਂਗੇ। ਇਸ ਦੇ ਨਾਲ ਹੀ ਕੁੜੀ ਨੇ ਹੋਰ ਵੀ ਕਈ ਖੁਲਾਸੇ ਕੀਤੇ ਨੇ, ਜਿਸ ਦੇ ਵਿੱਚ ਉਸ ਦਾ ਕਹਿਣਾ ਹੈ ਕਿ ਮਾਰ ਕੁੱਟ ਕਰਕੇ ਮੈਨੂੰ ਮੇਰਾ ਸਹੁਰਾ ਪਰਿਵਾਰ ਘਰ ਤੋਂ ਬਾਹਰ ਕੱਢ ਦਿੰਦਾ ਸੀ ਅਤੇ ਮੇਰੇ ਘਰ ਦੇ ਹਾਲਾਤ ਇਹੋ ਜਿਹੇ ਨੇ ਕਿ ਮੈਂ ਇਹਨਾਂ ਦਾ ਹੌਸਲਾ ਬਣਨਾ ਚਾਹੁੰਦੀ ਸੀ, ਪਰ ਅੱਜ ਉਸ ਦੀਆਂ ਸਾਰੀਆਂ ਖੁਸ਼ੀਆਂ ਉਹ ਸਹੁਰੇ ਘਰ ਦੇ ਕਰਕੇ ਬਰਬਾਦ ਹੋ ਚੁੱਕੀਆਂ ਨੇ। ਕੋਈ ਵੀ ਕੁੜੀ ਇਹ ਕਿਵੇਂ ਜਰ ਸਕਦੀ ਹੈ ਕਿ ਉਸ ਦਾ ਨਵਾਂ-ਨਵਾਂ ਵਿਆਹ ਹੋਇਆ ਹੋਵੇ, ਹੱਥਾਂ ਦੇ ਵਿੱਚ ਚੂੜਾ ਪਾਇਆ ਹੋਵੇ ਅਤੇ ਉਸ ਦੇ ਪਤੀ ਨੂੰ ਕਿਸੇ ਹੋਰ ਕੁੜੀ ਦੇ ਫੋਨ ਆ ਰਹੇ ਹੋਣ। ਪਰ ਜਦੋਂ ਜਸਪ੍ਰੀਤ ਨੇ ਆਪਣੇ ਪਤੀ ਤੋਂ ਇਸ ਬਾਰੇ ਪੁੱਛਿਆ ਕਿ ਇਹ ਕੁੜੀ ਕੌਣ ਹੈ ਤੇ ਉਸ ਨੂੰ ਫੋਨ ਕਿਉਂ ਕਰਦੀ ਹੈ, ਤਾਂ ਉਸ ਤੋਂ ਬਾਅਦ ਇਹ ਖੁਲਾਸਾ ਹੁੰਦਾ ਹੈ ਕਿ ਇਹ ਕੁੜੀ ਉਸ ਦੀ ਪਹਿਲੀ ਪਤਨੀ ਹੈ।
ਇਹੋ ਜਿਹੀਆਂ ਹੋਰ ਕਈ ਗੱਲਾਂ ਸਾਹਮਣੇ ਆਈਆਂ। ਕੀ ਕੁਝ ਦੱਸਿਆ ਗਿਆ ਇਸ ਕੁੜੀ ਦੇ ਵੱਲੋਂ ਅਤੇ ਇੱਥੇ ਮੌਜੂਦ ਲੋਕਾਂ ਸਮੇਤ ਪਰਿਵਾਰਕ ਮੈਂਬਰਾਂ ਦੇ ਵੱਲੋਂ, ਜਾਣਦੇ ਹਾਂ।
ਨਾ ਮੇਰਾ ਵਿਆਹ ਮੇਰੇ ਬੈਂਡਾਂ ਦੇ ਸਿਰ 'ਤੇ ਹੋਇਆ ਸੀਗਾ, ਮੇਰੇ ਬੈਂਡ ਆਏ ਹੋਏ ਸੀਗੇ। ਉਹਨਾਂ ਨੇ ਕਿਹਾ ਸੀ ਕਿ ਅਸੀਂ ਕੁੜੀ 'ਤੇ ਸਾਰਾ ਖਰਚਾ ਕਰਾਂਗੇ, ਅਤੇ ਬਾਅਦ 'ਚੋਂ ਇਸ ਚੀਜ਼ ਤੋਂ ਜਦੋਂ ਮੇਰਾ ਵਿਆਹ ਹੋ ਗਿਆ, ਮੈਂ ਉਹਨਾਂ ਨੂੰ ਫਾਈਲ ਵਗੈਰਾ ਲਾਉਣ ਨੂੰ ਕਹਿੰਦੀ ਸੀਗੀ ਅਤੇ ਉਹ ਮੈਨੂੰ ਕਹਿੰਦੇ ਸੀਗੇ ਵੀ ਤੇਰੇ ਬੈਂਡ ਜ਼ਿਆਦਾ ਚਾਹੀਦੇ ਆ। ਵੀ ਮੈਂ ਉਹਨਾਂ ਨੇ ਉਹਨਾਂ ਨੇ ਤਿੰਨ ਚਾਰ ਮਹੀਨੇ ਪੜ੍ਹਾਈ 'ਚ ਹੀ ਉਲਝਾਈ ਰੱਖਿਆ। ਫਿਰ ਅੱਠ ਕੁ ਮਹੀਨਿਆਂ ਬਾਅਦ ਮੈਨੂੰ ਪਤਾ ਲੱਗਿਆ ਸੀਗਾ, ਜਿਹੜਾ ਮੇਰਾ ਘਰ ਵਾਲਾ ਉਹ ਪਹਿਲਾਂ ਹੀ ਵਿਆਹਿਆ ਹੋਇਆ ਸੀਗਾ ਕਿਸੇ ਦਿਵਿਆ ਲਾਂਬਾ ਨਾਮ ਦੀ ਕੁੜੀ ਨਾਲ, ਉਹ ਰਾਏਕੋਟ ਦੀ ਸੀਗੀ ਕੁੜੀ। ਜਦੋਂ ਮੈਂ ਉਹਨਾਂ ਨੂੰ ਇਹ ਚੀਜ਼ ਪੁੱਛਦੀ ਸੀ ਤਾਂ ਉਹ ਸਾਫ਼ ਉਹਨਾਂ ਨੇ ਮੈਨੂੰ ਮਨਾ ਹੀ ਕਰਤਾ, ਕਹਿੰਦੇ ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਫਿਰ ਮੈਂ ਉਹਨਾਂ ਨੇ ਮੈਨੂੰ ਜਦੋਂ ਕੁੱਟਿਆ ਮਾਰਿਆ ਤਾਂ ਮੈਂ ਆਪਦੇ ਪਿੰਡ ਫੋਨ ਕੀਤਾ, ਮੈਨੂੰ ਜਥੇਬੰਦੀਆਂ ਲੈ ਕੇ ਆਈਆਂ ਸੀ ਉਦੋਂ, ਅਤੇ ਮੈਂ ਉਹਨਾਂ ਦੇ ਆ ਕੇ ਫਿਰ ਐਸ ਐਸ ਪੀ ਸਾਹਿਬ ਦੇ ਦਰਖਾਸਤ ਦਿੱਤੀ ਸੀਗੀ। ਜਿੰਨਾ ਉਹ ਤਿੰਨ ਚਾਰ ਮਹੀਨੇ ਕੇਸ ਚੱਲਿਆ ਸੀਗਾ ਅਤੇ ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਅਤੇ ਕੁਝ ਕੁ ਉਹਨਾਂ ਦੇ ਰਿਸ਼ਤੇਦਾਰਾਂ ਨੇ ਮੇਰਾ ਰਾਜ਼ੀਨਾਮਾ ਕਰਵਾਇਆ ਸੀਗਾ, ਜਿਹਦੇ ਵਿੱਚ ਉਹਨਾਂ ਨੇ ਪੱਚੀ ਦਿਨ ਲਏ ਸੀ ਮੇਰੇ ਤੋਂ ਅਤੇ ਕਿਹਾ ਸੀਗਾ ਕਿ ਅਸੀਂ ਪੱਚੀ ਦਿਨ ਦੇ ਵਿੱਚ ਵਿੱਚ ਸਾਰੇ ਡਾਕੂਮੈਂਟ ਤਿਆਰ ਕਰਾਵਾਂਗੇ, ਕੋਰਟ ਮੈਰਿਜ ਵੀ ਕਰਵਾਵਾਂਗੇ। ਉਹ ਉਹ ਚੀਜ਼ 'ਤੇ ਵੀ ਨਹੀਂ ਖੜ੍ਹੇ, ਉਸ ਤੋਂ ਵੀ ਮੁੱਕਰ ਗਏ ਅਤੇ ਫਿਰ ਮੈਨੂੰ ਕੁੱਟਮਾਰ ਕਰਕੇ ਘਰੋਂ ਕੱਢਤਾ। ਅਤੇ ਮੈਂ ਫਿਰ ਹੁਣ ਐਸ ਐਸ ਪੀ ਸਾਹਿਬ ਦੇ ਦਰਖਾਸਤ ਦਿੱਤੀ ਹੋਈ ਆ ਅਤੇ ਹਜੇ ਤੱਕ ਉਹ 'ਤੇ ਕੋਈ ਕਾਰਵਾਈ ਨਹੀਂ ਹੋਈ।
ਹੁਣ ਐਸਐਸਪੀ ਸਾਹਿਬ ਦਾ ਕਹਿਣਾ ਕੁਝ ਤੁਹਾਡੇ ਡਾਕੂਮੈਂਟ ਘੱਟ ਸੀਗੇ ਜਿਹੜੇ ਤੁਸੀਂ ਕਿਹਾ ਸੀਗਾ ਪੂਰੇ ਕਰਨੇ, ਉਹ ਡਾਕੂਮੈਂਟ ਕੀ ਸੀਗੇ?
ਹਾਂਜੀ, ਉਹਨਾਂ ਨੇ ਮੈਨੂੰ ਕਿਹਾ ਸੀ। ਉਹਨਾਂ ਨੇ ਮੇਰੇ ਤੋਂ ਮੇਰੇ ਵਿਆਹ ਦੇ ਸਬੂਤ ਮੰਗੇ ਸੀ, ਮੈਂ ਉਹ ਦੇ ਗਈ ਸੀ ਇਹਨਾਂ ਨੂੰ ਪਹਿਲਾਂ ਹੀ, ਅਤੇ ਮੈਂ ਉਸ ਦਿਨ ਕਹਿ ਕੇ ਵੀ ਗਈ ਸੀ ਕਿ ਜਲਦ ਤੋਂ ਜਲਦ ਕਾਰਵਾਈ ਕਰ ਦਿਓ, ਪਰ ਇਹ ਨਹੀਂ ਸੁਣੀ।
ਹੁਣ ਲੜਕਾ ਕਿੱਥੇ ਹੈ ਇਸ ਵੇਲੇ?
ਉਹ ਹੀ ਪਿੰਡ ਹੀ ਆਪਦੇ ਛਾਪੇ।
ਫੋਰਨ ਨਹੀਂ ਗਿਆ ਲੜਕਾ ਫਿਰ?
ਨਹੀਂ ਨਹੀਂ।
ਇੱਥੇ ਹੀ ਹੈਗਾ ਉਹ।
ਹਾਂਜੀ।
ਤੁਹਾਡੇ ਬੈਂਡ ਕਿੰਨੇ ਆਏ ਸੀ ਆਈਲੈਟਸ?
ਮੇਰੇ ਓਵਰਆਲ ਸਿਕਸ ਸੀਗੇ। ਉਦੋਂ ਮੇਰੀ ਆਸਟ੍ਰੇਲੀਆ ਦੀ ਫਾਈਲ ਲੱਗਦੀ ਸੀ ਅਤੇ ਜਿਹੜੀ ਉਹਨਾਂ ਦੀ ਪਹਿਲੀ ਘਰ ਵਾਲੀ ਆ ਉਹ ਆਸਟ੍ਰੇਲੀਆ ਹੀ ਗਈ ਹੋਈ ਸੀਗੀ, ਅਤੇ ਉਹ ਕਹਿੰਦੇ ਨਹੀਂ, ਅਸੀਂ ਆਸਟ੍ਰੇਲੀਆ ਨਹੀਂ, ਅਸੀਂ ਆਪਦੀ ਕੁੜੀ ਕੋਲ ਕੈਨੇਡਾ ਭੇਜਣਾ।
ਤੇ ਤੁਹਾਡੀ ਮੈਰਿਜ ਹੋਣ ਤੋਂ ਪਹਿਲਾਂ ਤੁਹਾਨੂੰ ਪਤਾ ਨਹੀਂ ਸੀ ਵੀ ਇਹਦੀ ਆਲਰੇਡੀ ਮੈਰਿਜ ਹੋਈ ਹੈ?
ਨਹੀਂ ਨਹੀਂ ਜੀ।
ਪਤਾ ਨਹੀਂ ਤੁਹਾਨੂੰ ਆਲਰੇਡੀ ਮੈਰਿਜ। ਹੁਣ ਕੀ ਇਨਸਾਫ ਚਾਹੁੰਦੇ ਹੋ ਤੁਸੀਂ? ਕਿਉਂ ਇਹ ਸਟੈਪ ਚੱਕਿਆ ਵੀ ਤੁਸੀਂ ਇੱਕ ਵੀਡੀਓ ਵਾਇਰਲ ਕੀਤੀ ਐਸਐਸਪੀ ਦਫ਼ਤਰ ਤੋਂ ਬਾਅਦ?
ਬਸ ਮੈਨੂੰ ਇਹ ਹੈ ਕਿ ਉਹਨਾਂ 'ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਨੇ ਮੇਰੀ ਜ਼ਿੰਮੇਵਾਰੀ ਚੱਕੀ ਸੀ, ਅੱਜ ਮੇਰੇ ਨਾਲ ਨਹੀਂ ਖੜ੍ਹੇ ਹੈਗੇ। ਉਹਨਾਂ ਨੇ ਇਹ ਕਿਹਾ ਸੀਗਾ ਕਿ ਜੇ ਇਹ ਪਰਿਵਾਰ ਤੇਰੇ ਨਾਲ ਧੋਖਾ ਕਰਦਾ ਤਾਂ ਅਸੀਂ ਤੇਰੇ ਨਾਲ ਖੜਾਂਗੇ। ਮੇਰੇ ਨਾਲ ਕੋਈ ਨਹੀਂ ਖੜਿਆ, ਮੈਂ ਇਕੱਲੀ ਲੜਾਈ ਲੜ ਰਹੀ ਸੀ, ਪਰ ਹੁਣ ਮੇਰਾ ਪਿੰਡ ਸਾਥ ਦੇ ਰਿਹਾ ਅਤੇ ਮੈਂ ਚਾਹੁੰਦੀ ਹਾਂ ਕਿ ਸਾਰਿਆਂ 'ਤੇ ਕਾਰਵਾਈ ਕੀਤੀ ਜਾਵੇ।
ਕਿੰਨੀ ਦੇਰ ਤੁਸੀਂ ਆਪਦੇ ਇਨ-ਲਾਜ਼ ਦੇ ਵਿੱਚ ਰਹੇ ਸੀਗੇ ਜਦੋਂ ਸ਼ਾਦੀ ਤੋਂ ਬਾਅਦ ਜਿਹੜੀ ਗੱਲ?
ਵੈਸੇ ਮੇਰੇ ਵਿਆਹ ਨੂੰ ਡੇਢ ਕੁ ਸਾਲ ਹੋ ਗਿਆ ਅਤੇ ਮੈਂ ਕਦੇ ਪੰਜ ਮਹੀਨੇ ਮੈਨੂੰ ਘਰੋਂ ਕੱਢ ਦਿੰਦੇ ਸੀ, ਰਹਿੰਦੀ ਸੀ ਉੱਥੇ ਪੰਜ ਮਹੀਨੇ, ਇੱਥੇ ਪਿੰਡ ਰਹਿੰਦੀ ਸੀ।
ਹੁਣ ਦੁਬਾਰਾ ਤੁਸੀਂ ਟਰਾਈ ਕੀਤੀ ਉਸ ਘਰ 'ਚ ਜਾਣ ਦੀ?
ਉਹਨਾਂ ਨੇ ਮੈਨੂੰ ਬੇਦਖਲ ਕਰਤਾ।
ਕਿੱਦਾਂ ਤੁਹਾਨੂੰ ਪਤਾ ਲੱਗਾ ਤੁਹਾਨੂੰ ਬੇਦਖਲ?
ਉਹ ਖੁਦ ਹੀ ਇੱਥੇ ਕਹਿ ਕੇ ਗਏ ਸੀਗੇ ਕਿ ਅਸੀਂ ਮੁੰਡੇ ਅਤੇ ਕੁੜੀ ਨੂੰ ਬੇਦਖਲ ਕਰਤਾ ਹੈ।
ਅੱਛਾ, ਉਹਨਾਂ ਨੇ ਆਪਣੇ ਬੇਟੇ ਨੂੰ ਵੀ ਕੀਤਾ ਬੇਦਖਲ?
ਹਾਂਜੀ, ਉਹਨੂੰ ਵੀ ਕੀਤਾ, ਮੈਨੂੰ ਵੀ ਕਰਤਾ। ਉਹ ਵੀ ਉਹਨਾਂ ਦੀ ਇੱਕ ਸਾਜ਼ਿਸ਼ ਹੀ ਆ, ਸਾਜ਼ਿਸ਼ ਹੀ ਆ, ਉਹਨਾਂ ਨੇ ਬਸ ਹੁਣ ਬਚਣਾ ਗਾ ਕਿਉਂਕਿ
ਉਹਦਾ ਸਾਜ਼ਿਸ਼ ਨਹੀਂ ਕੀਤਾ ਜੀ,
ਹੁਣ ਕੀ ਤੁਸੀਂ ਚਾਹੁੰਦੇ ਹੋ?
ਬਸ ਮੈਂ ਇਹੀ ਚਾਹੁੰਦੀ ਹਾਂ ਕਿ ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ।
ਤਾਂ ਅੱਛਾ, ਤੁਹਾਡਾ ਜਿਹੜਾ ਸ਼ਾਦੀ ਹੋਈ ਸੀਗੀ ਉਹਦੇ 'ਚ ਕੁਛ ਖਰਚਾ ਵੀ ਆਇਆ ਹੋਊਗਾ, ਉਹ ਤੁਸੀਂ ਭਰਿਆ ਸੀ ਜਾਂ ਮੁੰਡੇ ਵਾਲਿਆਂ ਨੇ ਭਰਿਆ ਸੀ?
ਨਹੀਂ, ਇੱਧਰ ਜਿਹੜਾ ਖਰਚਾ ਆਇਆ ਸੀਗਾ ਉਹ ਮੇਰੇ ਪਰਿਵਾਰ ਨੇ ਕੀਤਾ ਸੀ, ਉੱਧਰ ਉਹਨਾਂ ਨੇ ਸਾਰਾ ਖਰਚਾ ਮੰਨਿਆ ਹੋਇਆ ਸੀਗਾ, ਉਹ ਉਹਨਾਂ ਨੇ ਕੀਤਾ ਸੀ।
ਉਹਦਾ ਜੋ ਫੈਮਿਲੀ ਦਾ ਖਰਚਾ ਤਾਂ ਕੀਤਾ ਨਹੀਂ ਜੀ।
ਸ਼ਾਦੀ ਮੈਰਿਜ ਪੈਲਸ ਹੋਈ ਸੀ ਕਿ ਘਰ ਹੋਈ ਸੀ?
ਪੈਲੇਸ ਵਿੱਚ ਹੋਈ ਸੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਹ ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਸਤਨਾਮ ਸਿੰਘ ਜੀ, ਅੱਜ ਕਾਫੀ ਜਥੇਬੰਦੀਆਂ ਜਿਹੜੀਆਂ ਹੈਗੀਆਂ ਐਸਐਸਪੀ ਦਫ਼ਤਰ ਦੇ ਬਾਹਰ ਖੜੀਆਂ ਨੇ, ਕੀ ਮਾਮਲਾ ਸਾਰਾ ਤੇ ਉਹਦੇ ਬਾਰੇ ਦਿਓ ਦੱਸ।
ਹਾਂਜੀ, ਦੇਖੋ ਜੀ, ਇਹ ਲੜਕੀ ਦਾ ਵਿਆਹ ਹੋਇਆ ਸੀ ਡੇਢ ਸਾਲ ਪਹਿਲਾਂ। ਛੇ ਮਹੀਨਿਆਂ ਬਾਅਦ ਇਹਨੂੰ ਪਤਾ ਲੱਗਦਾ ਵੀ ਉਹਦੇ ਦੁਬਾਰਾ ਇੱਕ ਮੁੰਡੇ ਦਾ ਹੋਰ ਵਿਆਹ ਹੋਇਆ ਵਿਆ। ਉਧਰੋਂ ਉਹਦਾ ਕੋਈ ਡਿਵੋਰਸ ਨਹੀਂ ਹੋਇਆ ਵਿਆ। ਉਸ ਕੁੜੀ ਦਾ ਵੀ ਉਹਨੂੰ ਫੋਨ ਵਗੈਰਾ ਆ ਰਿਹਾ। ਜਦੋਂ ਇਹਨੇ ਆਪਦੇ ਸਹੁਰਿਆਂ ਦੇ ਨਾਲ ਉਹ ਗੱਲਬਾਤ ਕਰਨ ਦੀ ਕੀਤੀ ਵੀ ਇਹ ਤੈਨੂੰ ਕਿਉਂ ਫੋਨ ਆ ਰਿਹਾ ਹੈਗਾ, ਕਿਹਦਾ ਫੋਨ ਆ, ਤਾਂ ਉਹਨਾਂ ਨੇ ਗੱਲ ਤੋਂ ਟਾਲ ਮਟੋਲ ਕਰਤੀ, ਉਲਟਾ ਇਹਦੀ ਕੁੱਟਮਾਰ ਕਰਨੀ ਸ਼ੁਰੂ ਕਰਤੀ। ਇੱਕ ਸਾਲ ਹੋ ਗਿਆ ਤਕਰੀਬਨ ਰਿਪੋਰਟ ਦਰਜ ਕਰਾਈ ਨੂੰ। ਪਹਿਲਾਂ ਸਾਡੀ ਰਿਪੋਰਟ ਹੀ ਨਹੀਂ ਸੀ ਦਰਜ ਹੋ ਰਹੀ। ਚਲੋ ਜਥੇਬੰਦੀਆਂ ਦੇ ਦਬਾਅ ਦੇ ਨਾਲ ਰਿਪੋਰਟ ਦਰਜ ਹੋਈ। ਤਾਂ ਇੱਕ ਸਾਲ ਤੋਂ ਇਹ ਕੁੜੀ ਇਦਾਂ ਹੀ ਵਿਚਾਰੀ ਕਦੇ ਐਸਐਸਪੀ ਸਾਹਿਬ ਦੇ, ਕਦੇ ਡਿਪਟੀ ਸਾਹਿਬ ਦੇ ਇਦਾਂ ਹੀ ਧੱਕੇ ਖਾ ਰਹੀ ਆ।
ਇੱਕ ਵੀਡੀਓ ਵਾਇਰਲ ਕੀਤੀ ਸੀ ਇਹਨੇ ਜੀ, ਉਹ ਤੁ- ਤੁਹਾਨੂੰ ਪਤਾ ਵੀਡੀਓ ਬਾਰੇ?
ਹਾਂਜੀ, ਦੇਖੋ ਜੀ, ਜਦੋਂ ਕਿਤੋਂ ਇਨਸਾਫ ਨਾ ਮਿਲੇ, ਜਦੋਂ ਇਨਸਾਫ ਦੀ ਉਮੀਦ ਖਤਮ ਹੋ ਜਾਏ, ਕਿਉਂਕਿ ਛੋਟੀ ਬੱਚੀ ਆ ਹਜੇ, ਠੀਕ ਹੈ ਨਾ, ਤਾਂ ਉਦੋਂ ਬੱਚਾ ਮਾਯੂਸ ਹੋਇਆ ਪਿਆ, ਠੀਕ ਆ, ਤਾਂ ਉਹਦੇ ਕੋਲ ਕੋਈ ਹੋਰ ਰਾਹ ਨਹੀਂ ਰਹਿ ਜਾਂਦਾ। ਉਮੀਦ ਆ ਵੀ ਇਨਸਾਫ ਮਿਲੂਗਾ, ਪਰ ਬੱਚੀ ਛੋਟੀ ਹੈਗੀ, ਠੀਕ ਹੈ ਨਾ, ਉਹਦਾ ਉਹਦਾ ਪਹਿਲਾਂ ਹੀ ਵਿਚਾਰੀ ਇਦਾਂ ਭਟਕੀ ਹੋਈ ਆ।
ਅੱਛਾ, ਉਹ ਜਿਹੜਾ ਇਹ ਇਹ ਬੱਚੀ ਹੈ ਕਿਹੜੇ, ਇਹ ਬੱਚੀ ਕਿਹੜੇ ਪਿੰਡ ਦੀ ਹੈ ਤੇ ਜਿਹੜਾ ਲੜਕਾ ਸੀ ਉਹ ਕਿਹੜੇ ਪਿੰਡ ਦਾ ਸੀ?
ਮਾਛੀ ਕੇ ਪਿੰਡ ਤੇ ਆ ਜੀ, ਉਹਦਾ ਛਾਪਾ ਜੀ, ਕੁਰਡ ਛਾਪਾ, ਜ਼ਿਲ੍ਹਾ ਬਰਨਾਲਾ।
ਪਿੰਡ ਸਾਪਾ, ਜ਼ਿਲ੍ਹਾ ਬਰਨਾਲਾ ਜੀ।
ਤੇ ਕੀ ਨਾਮ ਕੀ ਸੀ ਲੜਕੇ ਦਾ?
ਉਹਦਾ ਨਾਮ ਜਸਪ੍ਰੀਤ,
ਜਸਪ੍ਰੀਤ ਸਿੰਘ ਆ ਜੀ।
ਜਸਪ੍ਰੀਤ ਸਿੰਘ।
ਹਾਂਜੀ, ਕੁੜੀ ਦਾ ਨਾਂ ਜਸਪ੍ਰੀਤ ਕੌਰ ਆ ਜੀ।
ਜਸਪ੍ਰੀਤ ਕੌਰ ਆ ਜਿਹੜੀ। ਮੰਨ ਲਓ ਜਿਸ ਤਰ੍ਹਾਂ ਸਾਡੇ ਦੂਜੇ ਵੀਰਾਂ ਨੇ ਤੇ ਬੱਚੀ ਨੇ ਸਾਰਾ ਕੁਝ ਦੱਸ ਦਿੱਤਾ ਵੀ ਉਹ ਉੱਥੇ ਪਿੰਡ ਸਾਪਾ, ਜ਼ਿਲ੍ਹਾ ਬਰਨਾਲਾ ਵਿਆਹੀ ਹੋਈ ਸੀਗੀ। ਤੇ ਉੱਥੇ ਮੰਨ ਲਓ ਕੁੜੀ ਦਾ ਜਾਣੀ ਜਿਹੜਾ ਵਿਆਹ ਹੋਇਆ, ਜਿਸ ਤਰ੍ਹਾਂ ਆਪਣੇ ਹੁਣ ਰੁਝਾਨ ਚੱਲ ਰਿਹਾ ਵੀ ਕੁੜੀ ਦੇ ਆਪਣੀ ਪੜ੍ਹਾਈ ਕੀਤੀ ਸੀ, ਬੈਂਡ ਲਏ ਸੀਗੇ, ਉਹਨਾਂ ਨੂੰ ਇਹ ਸੀ ਵੀ ਸਾਡਾ ਬੱਚਾ ਬਾਹਰ ਚਲਿਆ ਜਾਵੇ। ਉਹਨਾਂ ਕੋਲ ਹੋਰ ਕੋਈ ਰਾਹ ਨਹੀਂ ਸੀ, ਬੱਚੇ ਦੀ ਪੜ੍ਹਾਈ ਹੀ ਨਹੀਂ ਸੀ, ਉਹਨਾਂ ਦਾ ਕੋਈ ਖਰਚਾ ਸੀ ਕਰਦਾ ਵੀ ਕੁੜੀ ਦੇ ਬੈਂਡ ਆਏ ਹੋਏ ਆ, ਵੀ ਕੁੜੀ ਬਾਹਰ ਚਲੀ ਜਾਊਗੀ, ਸਾਡੇ ਬੱਚੇ ਨੂੰ ਬੁਲਾ ਲਓ ਜੀ। ਇਹ ਝਾਂਸਾ ਦੇ ਕੇ ਉਹਨਾਂ ਨੇ ਮੰਨ ਲਓ ਕਿ ਝਾਂਸਾ ਹੀ ਇੱਕ ਤਰ੍ਹਾਂ ਦਾ ਵੀ ਕੁੜੀ ਨਾਲ ਮੈਰਿਜ ਕਰਵਾਈ ਆ ਉਹਦੇ ਬੱਚੇ ਦੀ। ਤੇ ਉਹਦੇ ਡਾਕੂਮੈਂਟ, ਹਾਲਾਂਕਿ ਮੰਨ ਲਓ ਵੀ ਉਹਦੇ ਘਰ ਵਾਲੇ ਦੇ ਨਾਂ ਤੇ ਜਿਹੜਾ ਉਹਦਾ ਆਧਾਰ ਕਾਰਡ ਬਣਨਾ ਚਾਹੀਦਾ, ਛਾਪੇ ਜਾ ਕੇ ਉਹ ਵੀ ਨਹੀਂ ਬਣਿਆ ਜੀ। ਤੇ ਸਾਰੇ
ਡਾਕੂਮੈਂਟ ਕੁੜੀ ਦੇ ਪੂਰੇ ਸੀਗੇ ਜੀ?
ਡਾਕੂਮੈਂਟ ਸਾਰੇ ਪੂਰੇ ਸੀਗੇ। ਹੁਣ ਜਿਹੜੇ ਪੜ੍ਹਾਈ ਦੇ ਸਾਰੇ ਡਾਕੂਮੈਂਟ ਆ ਉਹਨਾਂ ਕੋਲੇ ਆ ਜੀ ਰੱਖੇ ਹੋਏ, ਉਹਨਾਂ ਕੋਲੇ ਆ, ਕੁੜੀ ਨੂੰ ਡਾਕੂਮੈਂਟ ਵੀ ਨਹੀਂ ਦਿੱਤੇ ਉਹਨਾਂ ਨੇ। ਤੇ ਉਹ ਜਦੋਂ ਬਾਅਦ ਚ ਕੁੜੀ ਨੂੰ ਪਤਾ ਲੱਗਿਆ ਤਾਂ ਮੰਨ ਲਓ ਕੁੜੀ ਨੇ ਜਗਰਾਉਂ ਤੋਂ ਜਾ ਕੇ ਉਹ ਜਿੱਥੇ ਕੋਈ ਉਹਨਾਂ ਦੀ ਕੋਰਟ ਮੈਰਿਜ ਰਜਿਸਟਰਡ ਹੋਈ ਸੀ, ਉੱਥੋਂ ਕਢਵਾ ਵੀ ਲਿਆ, ਸਾਰਾ ਪਤਾ ਵੀ ਕਰ ਲਿਆ ਵੀ ਇਹ ਮੁੰਡਾ ਪਹਿਲਾਂ ਮੰਨ ਲਓ ਵਿਆਹਿਆ ਹੋਇਆ ਸੀਗਾ ਜੀ।
ਤੇ ਫਿਰ ਕੰਪਲੇਂਟ ਕੀਤੀ, ਕੰਪਲੇਂਟ ਦਾ ਕੀ ਬਣਿਆ ਜੀ ਹੁਣ?
ਕੰਪਲੇਂਟ ਦਾ ਕੁਛ ਪੋਲੀਟੀਕਲ ਪ੍ਰੈਸ਼ਰ ਲਾ ਲਓ ਜਾਂ ਤੁਸੀਂ ਇਸ ਤਰ੍ਹਾਂ ਲਾ ਲਓ ਵੀ ਜਦੋਂ ਕੋਈ ਬੰਦਾ ਥੋੜ੍ਹਾ ਜਿਹਾ ਪਾਣੀ ਮਾਰਦਾ ਹੋਵੇ, ਪੈਸੇ ਦੇ ਵਿੱਚ ਹੋਵੇ, ਦੂਜੇ ਬੰਦੇ ਦੇ ਮਾੜੇ ਦੇ ਪੈਰ ਨਹੀਂ ਲੱਗਣ ਦਿੰਦਾ। ਉਹ ਕੁੜੀ ਦਾ ਮੁੰਡੇ ਦਾ ਜਿਹੜਾ ਪਿਓ ਆ, ਉਹ ਪੁਲਿਸ ਦੇ ਵਿੱਚ ਦੱਸ ਰਿਹਾ ਜੀ। ਉਹਨੇ ਕਿਹਾ ਸੀ ਮੈਂ ਚੰਡੀਗੜ੍ਹ ਦਾ ਜਿਹੜਾ ਮੰਨ ਲਓ ਹੈਗਾ ਡੀਆਈਜੀ, ਉਹਦੀ ਮੈਂ ਉਹਦਾ ਮੈਂ ਡਰਾਈਵਰ ਆ। ਇਹਨਾਂ ਨੂੰ ਧਮਕੀ ਵੀ ਉਸ ਆਧਾਰ ਤੇ ਦਿੱਤੀ ਆ, ਮੰਨ ਲਓ ਜਾਂ ਇੱਕ ਪ੍ਰੈਸ਼ਰ ਪਾਉਣ ਵਾਲੀ ਗੱਲ ਆ ਵੀ ਇਹ ਦੇਖਣ ਵੀ ਇਹਦੀ ਪਾਵਰ ਕਿੰਨੀ ਕੁ ਆ। ਉਹ ਉਹ ਹੁਣ ਮੰਗ ਇਹੀ ਕਰਦੇ ਵੀ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ, ਤਾਂ ਜ਼ਿੰਦਗੀ ਰੁਲ ਗਈ।
ਕੀ ਮੰਗ ਕੀ ਕਰ ਹੁਣ ਕੀ ਮੰਗ ਕਰਦੇ ਹੋ?
ਇਹਦਾ ਸੁਪਨਾ ਸੀ ਬਾਹਰ ਜਾਣਾ, ਉਹਨਾਂ ਦੇ ਬੱਚੇ ਨੇ ਬਾਹਰ ਜਾਣਾ ਸੀ। ਹੁਣ ਇੱਥੇ ਆਪਦੀ ਉੱਥੇ ਇਹਨੇ ਆਪਦਾ ਮੰਨ ਲਓ ਅ, ਆਪਦੇ ਆਪ ਨੂੰ ਸੈੱਟ ਕੀਤਾ ਹੁੰਦਾ, ਜੇ ਦੋ ਤਿੰਨ ਸਾਲ ਜਿਸ ਤਰ੍ਹਾਂ ਬੀਤ ਗਏ ਇਹਦੇ ਬੱਚੀ ਦੇ, ਇਹਦਾ ਤਾਂ ਭਵਿੱਖ ਗਲ ਗਿਆ, ਗੈਪ ਵੀ ਪੈ ਗਿਆ, ਅੱਗੇ ਇਹਨੂੰ ਕੋਈ ਰਾਹ ਵੀ ਨਹੀਂ ਦਿੰਦਾ ਜੀ ਆਪਦਾ।
ਇਹਨੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵੀ ਵਾਇਰਲ ਕੀਤੀ ਹੈਗੀ, ਦੇਖੀ ਤੁਸੀਂ ਉਹ ਵੀਡੀਓ?
ਹਾਂਜੀ, ਵੀਡੀਓ ਸੁਣੀ ਆ ਜੀ। ਵੀਡੀਓ ਸੁਣ ਕੇ ਸਾਡਾ ਪਿੰਡ ਸਾਰਾ ਮੰਨ ਲਓ ਬੱਚੀ ਦੇ ਨਾਲ ਅ, ਇਸ ਗੱਲ ਤੇ ਇਕੱਤਰ ਹੋਇਆ ਵੀ ਅਸੀਂ ਇਹ ਬੱਚੀ ਨੂੰ ਇਨਸਾਫ ਦਿਵਾਵਾਂਗੇ, ਕਿਉਂ ਜੇ ਸਾਡੇ ਮੰਨ ਲਓ ਵੀ ਸਾਡਾ ਸਿੱਖ ਧਰਮ, ਸਾਡੀ ਕੌਮ ਇਹੋ ਜਿਹੀ ਆ ਜਿਹੜੀ ਅ, ਮੁਸਲਮਾਨ ਹਿੰਦੂਆਂ ਦੇ ਬੱਚਿਆਂ ਨੂੰ ਵੀ ਮੰਨ ਲਾ ਉਹਨਾਂ ਦੇ ਘਰ ਵੀ ਵਸਾਉਂਦੀ ਰਹੀ ਆ ਤੇ ਉਹਨਾਂ ਦੀ ਇੱਜ਼ਤ ਦੀ ਰਾਖੀ ਵੀ ਕਰਦੀ ਰਹੀ ਆ। ਜਿਵੇਂ ਸਾਡੀ ਆਪ ਦੀ ਬੱਚੀ ਸੇਫ ਨਹੀਂ, ਜਾਂ ਮੰਨ ਲਓ ਇਹਦੀ ਇੱਜ਼ਤ ਨਾਲ ਉਹਨੇ ਇੱਕ ਤਰ੍ਹਾਂ ਖਿਲਵਾੜ ਵੀ ਕੀਤਾ ਆਪਣਾ, ਮੰਨ ਲਓ ਉੱਥੇ ਜਿਸ ਤਰ੍ਹਾਂ ਰਹੀ ਹੈਗੀ ਰਿਲੇਸ਼ਨ ਦੇ ਵਿੱਚ, ਤੇ ਉਹ ਅੱਜ ਇੱਜ਼ਤ ਦਾ ਵੀ ਕੋਈ ਮੁੱਲ ਨਹੀਂ। ਤੇ ਮੰਨ ਲਓ ਵੀ ਜਿਹੜਾ ਤੁਸੀਂ ਬੱਚੀਆਂ ਡਰਾਉਂਦੇ ਧਮਕਾਉਂਦੇ ਵੀ ਰਹੇ ਆ, ਉਹ ਵੀ ਇੱਕ ਐਂ ਸੀ ਵੀ ਇਹ ਸਾਡੇ ਤੇ ਕੋਈ ਕੇਸ ਨਾ ਪਵੇ। ਜੇ ਇੱਥੇ ਵੀ ਮੰਨ ਲਓ ਐਸਐਸਪੀ ਦਫ਼ਤਰ ਕਿਤੇ ਆਉਂਦੇ ਸੀ, ਕੋਈ ਡੀਐਸਪੀ ਵਗੈਰਾ ਜਾਂ ਕੋਈ ਵੀ, ਉਹ ਕਹਿੰਦੇ ਵੀ ਜੇ ਤੁਸੀਂ ਜ਼ਿਆਦਾ ਕੋਈ ਮੰਨ ਲਓ ਅਪਰੋਚ ਕੀਤਾ ਕਿਸੇ ਤੱਕ ਵੀ ਉਲਟਾ ਤੁਹਾਡੇ ਤੇ ਪਰਚਾ ਦਰਜ ਕਰ ਦਾਂਗੇ। ਹੁਣ ਸਾਨੂੰ ਇਹ ਨਹੀਂ ਪਤਾ ਵੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਬੱਚੀ ਤੇ ਪਰਚਾ ਕਾਹਦਾ ਦਰਜ ਕਰ ਰਿਹਾ।
ਸੋਸ਼ਲ ਮੀਡੀਆ ਤੇ ਇੱਕ ਜਸਪ੍ਰੀਤ ਕੌਰ ਵਾਸੀ ਮਾਛੀਕੇ ਵੱਲੋਂ ਪੋਸਟ ਜਿਹੜੀ ਉਹ ਪਾਈ ਗਈ ਹੈ, ਜਿਹਦੇ ਸੰਦਰਭ 'ਚ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਹਨਾਂ ਦੀ ਦਰਖਾਸਤ ਦੀ ਪੜਤਾਲ ਡੀਐਸਪੀ ਕ੍ਰਾਈਮ ਅਗੇਂਸਟ ਵੂਮਨ ਕਰ ਰਹੇ ਨੇ ਤੇ ਇਹਨਾਂ ਨੇ ਪਹਿਲਾਂ ਵੀ ਇੱਕ ਦਰਖਾਸਤ ਦਿੱਤੀ ਸੀਗੀ। ਉਸ ਦਰਖਾਸਤ 'ਚ ਇਹਨਾਂ ਨੇ ਆਪਣੇ ਸਹੁਰਾ ਧਿਰ ਦੇ ਨਾਲ ਰਾਜੀਨਾਮਾ ਕਰ ਲਿਆ ਸੀ ਤੇ ਪੱਚੀ ਦਿਨ ਦਾ ਸਮਾਂ ਇਹਨਾਂ ਦੇ ਸਹੁਰਾ ਧਿਰ ਨੇ ਲਿਆ ਸੀ ਵੀ ਜੋ ਵੀ ਡਾਕੂਮੈਂਟਸ ਲੜਕੀ ਦੇ ਨਾਮ ਤੇ ਨਹੀਂ ਕਰਾਏ ਗਏ ਜਾਂ ਮੈਰਿਜ ਰਜਿਸਟਰ ਨਹੀਂ ਕਰਾਈ ਗਈ, ਉਹ ਅਸੀਂ ਕਰਵਾਵਾਂਗੇ। ਉਹ ਪੱਚੀ ਦਿਨਾਂ ਦੇ ਵਿੱਚ ਵਿੱਚ ਇਸ ਇਹਦੇ ਲੜਕੀ ਦੇ ਸਹੁਰਾ ਧਿਰ ਵੱਲੋਂ ਜਿਹੜੇ ਕਿ ਉਹ ਡਾਕੂਮੈਂਟਸ ਦੇ ਵਿੱਚ ਅਹ, ਇਹਦਾ ਨਾਂ ਨਹੀਂ ਇੰਦਰਾਜ ਕਰਾਇਆ ਗਿਆ ਤੇ ਨਾ ਹੀ ਮੈਰਿਜ ਰਜਿਸਟਰ ਕਰਾਈ ਗਈ ਤੇ ਉਸ ਤੋਂ ਬਾਅਦ ਫਿਰ ਇਸ ਲੜਕੀ ਨੇ ਦਰਖਾਸਤ ਦਿੱਤੀ, ਜਿਹਦੀ ਫਿਰ ਦਰਖਾ ਅਹ, ਇਹ ਉਸ ਦਰਖਾਸਤ ਦੀ ਪੜਤਾਲ ਜਿਹੜੀ ਡੀਐਸਪੀ ਕ੍ਰਾਈਮ ਅਗੇਂਸਟ ਵੂਮਨ ਕਰ ਰਹੇ। ਉਸ ਪ- ਅਹ, ਪੜਤਾਲ ਤੋਂ ਬਾਅਦ ਉਹਨਾਂ ਦੀ ਰਿਪੋਰਟ ਜਿਹੜੀ ਉਹ ਡੀਏ ਲੀਗਲ ਪਾਸੋਂ ਰਾਏ ਲਈ ਭੇਜੀ ਗਈ ਸੀ ਤੇ ਡੀਏ ਲੀਗਲ ਨੇ ਸਬੂਤਾਂ ਦੀ ਘਾਟ ਹੋਣ ਕਰਕੇ ਉਹਦੇ ਉੱਪਰ ਕੁਝ ਇਤਰਾਜ਼ ਲਾਏ। ਉਹਨਾਂ ਇਤਰਾਜ਼ਾਂ ਦੀ ਪੂਰਤੀ ਹੋ ਗਈ ਹੈ ਤੇ ਉਹ ਇਤਰਾਜ਼ਾਂ ਦੀ ਪੂਰਤੀ ਹੋਣ ਤੋਂ ਬਾਅਦ ਕਾਨੂੰਨ ਅਨੁਸਾਰ ਜੋ ਵੀ ਬਣਦੀ ਕਾਰਵਾਈ ਹੈ, ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।